ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਸਵੇਰ ਦਾ ਦਿਨ ਹੈ ਸੰਡੇ ਦਾ, ਤੇ ਆਪਾਂ ਹੁਣ ਰੋਟੀ ਪਾਣੀ ਦੀ ਤਿਆਰੀਆਂ ਕਰਦੇ ਆਂਗੇ, ਕਿਉਂਕਿ ਸਾਰਿਆਂ ਨੂੰ ਮੈਂ ਕਿਹਾ ਹੋਇਆ ਵੀ ਤੁਸੀਂ 10 ਤੋਂ ਲੇਟ ਨਾ ਹੋਇਓ, 10 ਕੁ ਵਜੇ ਸਾਰੇ ਆ ਜਿਓ। ਤੇ ਹੁਣ ਆਪਾਂ ਰੋਟੀ ਪਾਣੀ ਬਣਾ ਲੈਣੀ ਆ। ਤੇ ਮੈਂ ਇੱਧਰ ਨਾ ਪਿਆਜ਼, ਆਲੂ ਤੇ ਟਮਾਟਰ ਆਪਣੇ ਰੱਖ ਦਿੱਤੇ ਨੇ, ਬਸ ਆਪਾਂ ਧੋ ਕੇ ਇਹਨੂੰ ਪਹਿਲਾਂ ਆਪਾਂ ਛੋਲਿਆਂ ਦੀ ਸਬਜ਼ੀ ਬਣਾਉਂਦੇ ਆਂਗੇ। ਇਹ ਮੇਰੇ ਕੋਲ ਨਾ ਕੈਨ ਆ ਛੋਲਿਆਂ ਵਾਲਾ, ਇਹ ਉਬਲੇ ਹੋਏ ਨੇ ਛੋਲੇ ਹਨਾ। ਤੇ ਬਸ ਆਪਾਂ ਇਹਨਾਂ ਨੂੰ ਕਰਦਾ ਤੜਕਾ ਲਾਉਣਾ ਗਾ ਤੇ ਇਹਨਾਂ ਨੂੰ ਮੈਂ ਧੋ ਲੈਣੀ ਆਂਗੀ। ਤੇ ਚਲੋ ਜੀ, ਆਪਾਂ ਬਣਾਉਣੇ ਸਟਾਰਟ ਕਰਦੇ ਹਾਂ। ਲੋ ਜੀ, ਪਹਿਲਾਂ ਆਪਾਂ ਨਾ ਛੋਲਿਆਂ ਦੀ ਸਬਜ਼ੀ ਬਣਾਵਾਂਗੇ, ਚਿੱਟੇ ਚਨੇ ਦੀ ਸਬਜ਼ੀ ਬਣਾਵਾਂਗੇ ਆਪਾਂ। ਤੇ ਪਹਿਲਾਂ ਮੈਂ ਤੇਲ ਪਾ ਲੈਂਦੀ ਹਾਂ। ਲੋ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਇਸ ਪਾਵਾਂਗੇ ਆਪਾਂ ਜ਼ੀਰਾ ਤੇ ਆਪਣੀ ਹਰੀ ਮਿਰਚ ਤੇ ਨਾਲ ਪਿਆਜ਼। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਬਸ ਆਪਾਂ ਗੋਲਡਨ ਬਰਾਊਨ ਹੋਣ ਤੱਕ। ਲੋ ਜੀ, ਆਪਣੇ ਪਿਆਜ਼ ਨੇ ਜਿਹੜੇ ਭੁੰਨੇ ਗਏ ਨੇ ਤੇ ਇਹ 'ਚ ਬਸ ਮੈਂ ਨਾ ਅਦਰਕ ਲਸਣ ਦਾ ਪੇਸਟ ਪਾ ਦੂੰਗੀ। ਥੋੜ੍ਹਾ ਜਿਹਾ ਹੋਰ ਪਾ ਦਿੰਦੀ ਹਾਂ। ਚੱਕੋ, ਮੈਂ ਅਦਰਕ ਲਸਣ ਦਾ ਪੇਸਟ ਚੱਲ ਗਿਆ ਇਹਦੇ ਵਿੱਚ। ਤੇ ਨਾਲ ਹੀ ਆਪਾਂ ਪਾ ਦਾਂਗੇ ਆਪਣੇ ਟਮਾਟਰ। ਇੱਕ ਟਮਾਟਰ ਮੈਂਨੇ ਚੌਪ ਕਰ ਲਏ ਸੀਗੇ, ਇਹ ਪਾ ਦਾਂਗੇ।
ਲੋ ਜੀ, ਇੱਧਰ ਮੇਰੇ ਨਾ ਛੋਲਿਆਂ ਦੀ ਸਬਜ਼ੀ ਬਣਾਉਂਦੇ ਬਣਾਉਂਦੇ ਇੱਧਰ ਸ਼ਗਨ ਆ ਗਈ ਸੀ ਤੇ ਮੈਨੂੰ ਕਹਿਤਾ ਸੀ, ਮੈਂ ਕੋਈ ਗੱਲ ਨਹੀਂ, ਇੱਧਰ ਮੈਂ ਸਬਜ਼ੀ 'ਚ ਮੈਂ ਮਸਾਲੇ ਵਗੈਰਾ ਪਾਉਣੀ ਹੈਗੀ, ਮੈਂ ਤੂੰ ਚੌਲ ਭਿਉਂਦੇ ਹੈ ਨਾ। ਤਾਂ ਇਹ ਚੌਲ ਧੋ ਕੇ ਇੱਥੇ ਚੌਲ ਭਿਉਂਦੀ ਹੈਗੀ ਤੇ ਬਸ ਆਪਾਂ ਮਸਾਲੇ ਵਗੈਰਾ ਪਾ ਦਿੰਦੇ ਹਾਂ ਤੇ ਬਸ ਇਹਨੂੰ ਸਬਜ਼ੀ ਨੂੰ ਰਿੱਝਣ ਵਾਸਤੇ ਰੱਖ ਦਿੰਦੇ ਹਾਂ। ਇਹਨੂੰ ਰਿੱਝਣ ਤੋਂ ਬਾਅਦ ਰੱਖਣ 'ਚ ਆਪਾਂ ਉਹ ਕਰਾਂਗੇ, ਮਟਰ ਪਨੀਰ ਦੀ ਸਬਜ਼ੀ ਬਣਾਵਾਂਗੇ। ਮੈਂ ਵੈਸੇ ਮਟਰ ਪਨੀਰ ਦੀ ਸਬਜ਼ੀ ਐਵੇਂ ਕੜਾਹੀ 'ਚ ਹੀ ਬਣਾਉਂਗੀ, ਤਾਂ ਮੈਂ ਪਹਿਲਾਂ ਛੋਲਿਆਂ ਦੀ ਸਬਜ਼ੀ ਕਿਸੇ ਹੋਰ ਕੜਾਹੀ 'ਚ ਕੱਢ ਦੂੰਗੀ, ਤਾਂ ਕਰਕੇ ਆਪਣੀ ਆਹ ਕੜਾਹੀ ਵਿਹਲੀ ਹੋ ਜੂਗੀ। ਫਿਰ ਮੈਂ ਇਹਦੇ ਵਿੱਚ ਹੀ ਮਟਰ ਪਨੀਰ ਦੀ ਸਬਜ਼ੀ ਬਣਾ ਦੂੰਗੀ ਤੇ ਉਸ ਤੋਂ ਬਾਅਦ ਆਪਾਂ ਚੌਲ ਬਣਾ ਦਾਂਗੇ। ਤੇ ਬਸ ਆਪਾਂ ਫਟਾਫਟ ਪਹਿਲਾਂ ਤਾਂ ਇਹ ਸਬਜ਼ੀ ਬਣਾ ਕੇ ਸਾਈਡ 'ਤੇ ਰੱਖ ਦਿੰਦੇ ਹਾਂ। ਲੋ ਜੀ, ਆਪਣੀ ਛੋਲੇ ਦੀ ਸਬਜ਼ੀ ਆਪਾਂ ਧਰਤੀ, ਉਹ ਬਣੀ ਜਾਂਦੀ ਹੈਗੀ।
ਗੱਲ।
ਚੌਲ ਆਪਾਂ ਭਿਉਂ ਕੇ ਰੱਖ ਦਿੱਤੇ ਨੇ ਤੇ ਮਟਰ ਪਨੀਰ ਲਈ ਆਪਾਂ ਗ੍ਰੇਵੀ ਵਾਸਤੇ ਆ ਰੱਖ ਦਿੱਤਾ ਹੈ ਨਾ। ਬਸ ਇਹਨੂੰ ਥੋੜ੍ਹਾ ਠੰਡਾ ਹੋ ਜਾਣ ਦਿਓ, ਗਰਮ ਹੈ ਹਜੇ, ਫਿਰ ਬਸ ਇਹਦੀ ਆਪਾਂ ਗ੍ਰੇਵੀ ਬਣਾ ਦਿਆਂਗੇ। ਤੇ ਉਸ ਤੋਂ ਬਾਅਦ ਰਹਿ ਗਈ ਗੱਲ ਆਟਾ ਗੁੰਨਣ ਦੀ। ਜਦੋਂ ਆਹ ਮਟਰ ਪਨੀਰ ਦੀ ਸਬਜ਼ੀ ਰੱਖਤੀ, ਉਸ ਤੋਂ ਬਾਅਦ ਮੈਂ ਆਟਾ ਗੁੰਨ ਦੂੰਗੀ। ਚੌਲ ਬਸ ਆਟਾ ਗੁੰਨਣ ਤੋਂ ਬਾਅਦ ਚੌਲ ਬਣਾ ਦਾਂਗੇ, ਜਦੋਂ ਆਹ ਸਭ ਕੁਝ ਬਣ ਗਿਆ। ਤੇ ਰਾਇਤਾ ਵੀ ਮੈਂ ਬਣਾ ਕੇ ਰੱਖ ਦਿੰਦੀ ਹਾਂ। ਰੋਟੀ ਟਾਈਮ ਹੀ ਤੇ ਲਾ ਲਾਂਗੇ। ਪਰ ਮਨਵੀਰ ਕਹਿੰਦਾ ਸੀ, ਮੈਂ ਪੂਰੀਆਂ ਖਾਣੀਆਂ ਨੇ। ਮੈਂ ਉਹਨੂੰ ਕਿਹਾ, ਮੈਂ ਜੇ ਪੂਰੀਆਂ ਖਾਣੀਆਂ ਨਾ ਕੇ ਤਲ ਲੈ, ਮੈਂ ਤਾਂ ਪੂਰੀਆਂ ਨਹੀਂ ਤਲੀਆਂ ਜਾਂਦੀਆਂ ਹੈਗੀਆਂ। ਮੈਂ ਨਾ ਮੇਰੇ ਵੇਲੇ ਤੇਲ ਗਰਮ ਹੋਵੇ। ਸੱਚ ਉਹ ਵੀ ਕਰਨਾ, ਉਹਨਾਂ ਨੂੰ ਵੀ ਤੜਕਾ ਲਾਉਣਾ। ਉਹ ਤੜਕਾ ਆ ਗਿਆ, ਤਲਣਾ ਸਪਰਿੰਗ ਰੋਲ ਨੂੰ।
ਕਿੰਨਾ? ਹਾਂ।
ਹਾਂ, ਕੀ ਚ ਪਿਆਵਾਂ?
ਚੱਕ ਬਣ ਗਿਆ ਪਨੀਰ।
ਚ ਪਿਆ ਦੇਣੀ ਆ। ਐਕਚੁਅਲੀ ਮੈਂ ਵੱਡੇ ਮੋਟੇ ਟਮਾਟਰ ਲੈ ਕੇ ਆਈ, ਪਿਛਲੀ ਵਾਰ ਵੀ ਛੋਟੇ ਜਿਹੇ ਸੀ। ਬਹੁਤ ਨੇ ਇੱਕ ਤਾਂ।
ਬਹੁਤ ਨੇ, ਮੈਂ ਕਿਹੜਾ ਖਾਣੀ ਹੈ।
ਜਦੋਂ ਮੈਂ ਮਟਰ ਪਨੀਰ ਬਾਰੇ ਕੁਝ ਵੀ ਪੁੱਛੂੰਗੀ ਨਾ, ਕਹਿੰਦੀ ਬਹੁਤ ਨੇ, ਮੈਂ ਕਿਹੜਾ ਖਾਣੀ ਹੈ। ਮੈਂ ਬਹੁਤ ਨੇ, ਮੈਂ ਕਿਹੜਾ ਖਾਣੀ, ਤੁਸੀਂ ਖਾਣੀ ਹੈ। ਤੇ ਪਾਣੀ ਪਾ ਕੇ ਧੋਈਏ ਕਿ ਉਹਨਾਂ ਬਾਹਰੇ ਕੱਢ ਦੇ, ਉਹ ਫਿਰ ਤਲੇ ਵੀ ਨਹੀਂ ਜਾਣੇ, ਪਾਣੀ ਇਹਦੇ ਛਿੱਟੇ ਪੈਣਗੇ।
ਕਿੰਨੇ?
ਸਾਰੀ ਕੱਢਦਾ ਕੇਰਾ ਬਾਹਰੇ, ਬਾਅਦ ਚ ਦੇਖ ਲਾਂਗੇ ਬਣਾਉਣੇ।
ਮੈਨੂੰ ਤਾਂ ਲੱਗਦਾ 20 ਬਹੁਤ ਨੇ।
ਕੱਢ ਕੇ ਰੱਖ ਲੈਣਾ, ਆਪਾਂ ਤਲ ਲਾਂਗੇ ਬਾਅਦ ਚੋਂ, ਜਿੰਨੀ ਲੋੜ ਹੋਈ ਆਪਾਂ ਉਨੀ ਤਲ ਲਾਂਗੇ।
ਠੀਕ ਹੈ।
ਲੋ ਜੀ, ਇੱਧਰ ਬਸ ਮੈਂ ਬੂੰਦੀ ਬਣਾ ਦਿੰਦੀ ਹਾਂ, ਹੈ ਨਾ। ਬਸ ਇਹ ਨਾ ਦਹੀਂ ਥੋੜ੍ਹੀ ਗਾੜ੍ਹੀ ਹੁੰਦੀ ਹੈ ਨਾ, ਤਾਂ ਕਰਕੇ ਬਸ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਇਹ 'ਚ ਠੰਡਾ, ਹੈ ਨਾ, ਅਤੇ ਆਪਾਂ ਨਾਲ ਦੀ ਨਾਲ ਮਸਾਲੇ ਪਾ ਲਾਂਗੇ। ਇਹਨੂੰ ਮੈਂ ਚੰਗੀ ਤਰ੍ਹਾਂ ਨਾ ਮਿਕਸ ਕਰ ਦਿੰਦੀ ਹਾਂ, ਫੈਂਟ ਦਿੰਦੀ ਹਾਂ ਮਤਲਬ, ਫਿਰ ਫੈਂਟ ਕੇ ਨਾ ਸੈੱਟ ਹੋ ਜੂਗੀ। ਅਤੇ ਬਸ ਆਪਾਂ ਇਹਦੇ ਵਿੱਚ ਪਾ ਦਾਂਗੇ ਹੁਣ ਪਾਣੀ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਕਰਕੇ ਮਿਕਸਚਰ ਚੰਗੀ ਤਰ੍ਹਾਂ ਬਣਾ ਲਾਂਗੇ। ਅਤੇ ਇਹ 'ਚ ਆਪਾਂ ਮਸਾਲੇ ਪਾ ਦਾਂਗੇ, ਆਪਣੀ ਬੂੰਦੀ ਪਾਵਾਂਗੇ, ਕਸੂਰੀ ਮੇਥੀ, ਲੂਣ, ਕਾਲੀ ਮਿਰਚ ਅਤੇ ਆਪਾਂ ਕੀ ਕਹਿੰਦੇ ਹੁੰਦੇ ਨੇ ਹੋਰ ਕਸੂਰੀ ਮੇਥੀ ਤਾਂ ਆਪਣੀ ਪੈ ਹੀ ਜਾਊਗੀ। ਬਸ ਐਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮੰਮੀ ਤੋਂ ਹੀ ਸਿੱਖਿਆ ਹੋਇਆ ਮੈਂਨੇ ਸਾਰਾ ਕੁਛ। ਮੰਮੀ ਬਣਾਉਂਦੀ ਹੁੰਦੀ ਹੈ ਨਾ, ਬਸ ਉਹਨਾਂ ਦਾ ਸਾਰਾ ਕੁਛ ਸਿੱਖਿਆ ਹੋਇਆ। ਜਿਵੇਂ ਪਿੰਡਾਂ 'ਚ ਕਹਿੰਦੇ ਆਪਣੇ ਅਖੰਡ ਪਾਠ ਨਹੀਂ ਹੁੰਦਾ, ਛੋਟਾ ਮੋਟਾ ਹੀ ਕਰ ਲੈਂਦੇ ਹੁੰਦੇ ਜਦੋਂ ਆਪਾਂ, ਉਹ ਹੁੰਦਾ ਨਾ ਸਾਰੇ ਪਾਸੇ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਬਸ ਇੱਥੇ ਸਾਰੇ ਪਾਸੇ ਹੀ ਤਿਆਰੀਆਂ ਕਰ ਰਹੀ ਹਾਂ, ਬਸ ਜੁੰਮਾ ਸਾਡੇ 'ਤੇ ਆਇਆ ਹੋਇਆ। ਇੱਥੇ ਸ਼ਗਨ ਧਨੀਆ ਪਾਉਣ ਨੂੰ ਵੀ ਕਹਿੰਦੇ ਸੀ, ਬਟ ਮੇਰੇ ਕੋਲ ਆ ਥੋੜ੍ਹਾ ਜਿਹਾ ਦੂਜਾ ਪਿਆ ਸੀਗਾ ਸੁੱਕਾ ਧਨੀਆ, ਮੈਂ ਇਹੀ ਪਾ ਦਿੱਤਾ ਗਾ। ਮੈਂ ਛੱਡ ਪਰਾਂ, ਗਿੱਲਾ ਵਾਲਾ ਕਾਹਤੋਂ ਪਾਉਣਾ, ਗਿੱਲਾ ਵਾਲਾ ਮਤਲਬ ਤਾਜ਼ੇ ਵਾਲਾ ਕਾਹਤੋਂ ਪਾਉਣਾ, ਵੀ ਸੁੱਕੇ ਵਾਲਾ ਧਨੀਆ ਹੀ ਪਾ ਦਿੰਦੇ ਆਂਗੇ। ਲੋ ਜੀ, ਆਪਣੀ ਬੂੰਦੀ ਬਣ ਕੇ ਤਿਆਰ ਹੈਗੀ। ਲੋ ਜੀ, ਇੱਧਰ ਆਪਣਾ ਮਟਰ ਪਨੀਰ ਬਣ ਕੇ ਰੈਡੀ ਹੈਗਾ ਤੇ ਇੱਧਰ ਆਪਣੇ ਛੋਲਿਆਂ ਦੀ ਸਬਜ਼ੀ ਤੇ ਇੱਧਰ ਆਪਣੇ ਚੌਲ ਤੇ ਆਹ ਆਟਾ ਗੁੰਨ ਲਿਆ ਹੈਗਾ, ਇਹ ਪੂਰੀਆਂ ਵਾਸਤੇ ਰੱਖ ਦਿੱਤਾ। ਜਦੋਂ ਸਾਰੇ ਮਤਲਬ ਰੋਟੀ ਖਾਣ ਵਾਸਤੇ ਤਿਆਰ ਹੋ ਗਏ, ਉਦੋਂ ਆਪਾਂ ਪੂਰੀਆਂ ਤਲ ਲਾਂਗੇ। ਤੇ ਆਹ ਸਪਰਿੰਗ ਰੋਲ ਹੈ ਨਾ ਮਾਈਕ੍ਰੋਵੇਵ 'ਚ ਲਗਾਏ ਹੋਏ ਨੇ ਤੇ ਇਹ ਦੋਨੇ ਜਾਣੇ ਸਪਰਿੰਗ ਰੋਲ ਬਣਾਉਣਗੇ ਤੇ ਮੈਂ ਜਾਂਦੀ ਹਾਂ ਨਹਾਉਣ ਤੇ ਤਿਆਰ ਹੋਣ। ਓਕੇ ਜੀ, ਬਾਏ ਬਾਏ। ਓਕੇ। ਲੋ ਜੀ, ਮੈਂ ਤਿਆਰ ਹੋ ਗਈ, ਮੈਂ ਸੂਟ ਪਾ ਲਿਆ ਹੈਗਾ ਤੇ ਬਸ ਮੈਂ ਮੋਇਸਚਰਾਈਜ਼ਰ ਵਗੈਰਾ ਲਾ ਲੈਣੀ ਆ। ਤੇ ਬਸ ਮੈਂ ਮੋਇਸਚਰਾਈਜ਼ਰ ਵਗੈਰਾ ਲਾ ਲੈਣੀ ਤੇ ਫਿਰ ਆਪਾਂ ਵੀ ਚੱਲਦੇ ਉਹਨਾਂ ਲਵੇ ਉੱਪਰ। ਲੋ ਜੀ, ਆਪਾਂ ਵੀ ਸਿਰ ਬਾਹ ਲੈਣੇ ਆ, ਉਸ ਤੋਂ ਬਾਅਦ ਆਪਣਾ ਡਨ ਆ। ਫਿਰ ਉਹ ਵੀ ਉਹਨਾਂ ਦੇ ਸਿਰ ਬਾਹਣਾ ਰਹਿੰਦੇ ਨੇ, ਉਹ ਵੀ ਬਾਹ ਲੈਣਗੇ ਉਸ ਤੋਂ ਬਾਅਦ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਜਿਹੜੇ ਇਸ ਜਹਾਨੋਂ ਇੱਕ ਦੂਜੇ ਤੋਂ ਵਿਛੜ ਗਏ, ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਨੀ ਮੈਂ ਤੇਰੇ ਪਿੱਛੇ ਆਖਿਰ ਤੀਕਰ ਆਉਣਾ ਏ, ਭਾਵੇਂ ਪੈਰਾਂ ਦੇ ਵਿੱਚ ਚੁੱਭਦੇ ਸੂਲਾਂ ਪੱਖੜ ਨੇ। ਨੀ ਮੈਂ ਤੇਰੇ ਪਿੱਛੇ ਆਖਿਰ ਤੀਕਰ ਆਉਣਾ ਏ, ਭਾਵੇਂ ਪੈਰਾਂ ਦੇ ਵਿੱਚ ਚੁੱਭਦੇ ਸੂਲਾਂ ਪੱਖੜ ਨੇ। ਮੈਨੂੰ ਪਤਾ ਨਹੀਂ ਸੀ ਇਸ਼ਕ ਤੇਰੇ ਦੀਆਂ ਕੜੀਆਂ ਨੇ, ਨੀ ਹੱਥ ਪੈਰ ਸੋਹਣੀਏ ਐਦਾਂ ਮੇਰੇ ਜੱਕੜ ਨੇ। ਨੀ ਹੱਥ ਪੈਰ ਸੋਹਣੀਏ ਐਦਾਂ ਮੇਰੇ ਜੱਕੜ ਨੇ। ਨੀ ਮੈਂ ਤੇਰੇ ਨਾਲੋਂ ਟੁੱਟ ਕੇ ਇੰਜ ਸੁੱਕ ਸੜ ਜਾਣਾ, ਟੁੱਟਦੇ ਟਾਹਣੀ ਨਾਲੋਂ ਜਿਵੇਂ ਸੋਹਣੀਏ ਪੱਤਰ ਨੇ। ਟੁੱਟਦੇ ਟਾਹਣੀ ਨਾਲੋਂ ਜਿਵੇਂ ਸੋਹਣੀਏ ਪੱਤਰ ਨੇ।